ਪਿਆਰਿਓ, ਗੁਰੂ ਸਾਹਿਬ ਨੇ ਸਾਨੂੰ ਸਿੱਖੀ ਦੇ ਵਿੱਚ ਕਛਹਿਰੇ ਦੀ ਦਾਤ ਦਿੱਤੀ। ਕਛਹਿਰਾ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਕਕਾਰਾਂ ਦੇ ਵਿੱਚ ਪਾਤਸ਼ਾਹ ਨੇ ਸਾਨੂੰ ਦਿੱਤਾ। ਕਿਉਂ ਪਾਤਸ਼ਾਹ ਨੇ ਪੰਜੋਂ ਕਕਾਰਾਂ ਦੇ ਵਿੱਚ ਜਿਹੜਾ ਸਾਨੂੰ ਭੇਦ ਦੱਸਿਆ, ਜੋ ਅੱਜ ਦੇ ਸਮੇਂ ਦੇ ਵਿੱਚ ਗੁਪਤ ਹੋ ਚੁੱਕਿਆ ਹੈ, ਹਿਡਨ ਹੋ ਚੁੱਕਿਆ ਹੈ, ਆਪਾਂ ਉਸ ਉਪਦੇਸ਼ ਨੂੰ ਸਮਝੀਏ ਤਾਂ ਜੋ ਸਾਨੂੰ ਲੁਕਿਆ ਹੋਇਆ ਭੇਦ ਜੋ ਗੁਰੂ ਸਾਹਿਬ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਉਸ ਉਪਦੇਸ਼ ਨੂੰ ਸੁਣ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਪਿਆਰਿਓ, ਇੱਕ ਸਧਾਰਨ ਨਿੱਕਰ ਕਹਿ ਲਈਏ ਤੇ ਇੱਕ ਗੁਰੂ ਵੱਲੋਂ ਦਿੱਤਾ ਹੋਇਆ ਕਛਹਿਰਾ ਕਹਿ ਲਈਏ, ਕਿਉਂਕਿ ਕਛਹਿਰੇ ਦੇ ਉੱਪਰ ਇੱਕ ਹੁੰਦੀ ਹੈ ਗੱਠ। ਗੱਠ ਕਿਉਂ ਮਾਰੀ ਜਾਂਦੀ ਹੈ? ਤਾਂ ਜੋ ਅਸੀਂ ਆਪਣੇ ਗੁਰੂ ਦੀ ਮੱਤ ਅਨੁਸਾਰ ਆਪਾਂ ਆਪਣੇ ਜੀਵਨ ਦੇ ਵਿੱਚ ਜੱਤ ਤੇ ਸੱਤ ਹੋ ਕੇ ਰਹਿਣਾ ਹੁੰਦਾ। ਜੇਕਰ ਅਸੀਂ ਗੁਰੂ ਸਾਹਿਬ ਦਾ ਦਿੱਤਾ ਕਕਾਰ ਆਪਣੇ ਸਰੀਰ ਦੇ ਉੱਪਰ ਪਾ ਰਹੇ ਹਾਂ, ਪਰ ਅਸੀਂ ਮਨ ਦੇ ਉੱਪਰ, ਆਪਣੇ ਵਿਚਾਰਾਂ ਦੇ ਉੱਪਰ ਗੱਠ ਨਹੀਂ ਮਾਰ ਰਹੇ, ਕਿਉਂਕਿ ਸਾਡਾ ਜਿਹੜਾ ਮਨ ਹੈ ਸੰਸਾਰ 'ਚ ਵਿਚਰਦਾ, ਸੰਸਾਰ ਦੇ ਵਿੱਚ ਵਿਚਰਦੇ ਹੋਏ ਇਹ ਇਹਦੀ ਵਾਸ਼ਨਾਵਾਂ ਦੇ ਵਿੱਚ ਵੀ ਜਾਂਦਾ। ਭਾਵ ਅਸੀਂ ਆਪਣੀ ਵਿਚਾਰਧਾਰਾ ਨੂੰ ਗੱਠ ਨਹੀਂ ਮਾਰ ਰਹੇ, ਨਹੀਂ ਸੰਕੋਚ ਰਹੇ, ਫਿਰ ਪਿਆਰਿਓ ਅਸੀਂ ਭਾਵੇਂ ਤਨ ਉੱਪਰ ਜਿੰਨੇ ਮਰਜ਼ੀ ਕਛਹਿਰੇ ਪਾ ਲਈਏ, ਅਸੀਂ ਪ੍ਰਵਾਨ ਨਹੀਂ ਹੋਵਾਂਗੇ, ਗੁਰੂ ਨੂੰ ਨਹੀਂ ਪਾਵਾਂਗੇ। ਗੁਰੂ ਸਾਹਿਬ ਨੇ ਸਾਨੂੰ ਇਸ ਲਈ ਗੱਠ ਮਾਰ ਕੇ ਦੱਸਿਆ ਕਿ ਤੁਸੀਂ ਆਪਣੇ ਸੰਸਾਰ ਦੇ ਵਿੱਚ ਜੀਵਨ ਜਤ ਸਤ ਰਹਿ ਕੇ ਬਤੀਤ ਕਰਨਾ ਹੈ। ਦੂਜੀ ਜੀਵ ਇਸਤਰੀ ਨੂੰ ਮੇਲ ਨੇ ਤੇ ਫੀਮੇਲ ਨੇ ਦੂਜੇ ਮੇਲ ਨੂੰ ਦੂਜੀ ਨਿਗਾਹ ਦੇ ਨਾਲ ਨਹੀਂ ਦੇਖਣਾ, ਦੂਜੀ ਔਰਤਾਂ ਨੂੰ ਧੀਆਂ, ਮਾਵਾਂ, ਭੈਣਾਂ ਜਾਣਨਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਨਿਜ ਨਾਰੀ ਕੇ ਸਾਥ ਨੇਹ ਤੁਮ ਨਿਤ ਬੜ੍ਹਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਈਓ। ਕਿ ਪਰਾਈ ਔਰਤ ਦਾ ਤਾਂ ਤੂੰ ਮਾੜਾ ਸੁਪਨਾ ਵੀ ਨਹੀਂ ਲੈਣਾ। ਜੇਕਰ ਅਸੀਂ ਤਨ ਕਰਕੇ ਕਛਹਿਰੇ ਦੀ ਦਾਤ ਅਸੀਂ ਸਰੀਰ ਦੇ ਉੱਪਰ ਪਾ ਲੈਂਦੇ ਹਾਂ, ਪਰ ਸਾਡੇ ਮਨ ਦੇ ਉੱਪਰ ਗੱਠ ਨਹੀਂ ਲੱਗੀ ਹੋਈ, ਮਨ ਸਾਡਾ ਮਾੜੀ ਵਿਚਾਰਧਾਰਾ ਦੇ ਵਿੱਚ ਰਹਿੰਦਾ, ਫਿਰ ਪਿਆਰਿਓ ਅਸੀਂ ਗੁਰੂ ਨੂੰ ਨਹੀਂ ਪਾਵਾਂਗੇ। ਗੱਠ ਮਾਰਨ ਦੇ ਵਿੱਚ ਸਾਨੂੰ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਤਾਂ ਜੋ ਅਸੀਂ ਆਪਣੀ ਵਿਚਾਰਾਂ ਦੇ ਵਿੱਚ ਵੀ ਗੱਠ ਮਾਰੀਏ, ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆਈਏ, ਤਾਂ ਜੋ ਸਾਡੀਆਂ ਇੰਦਰੀਆਂ, ਸਾਡੇ ਜਿਹੜੇ ਕਰਮ ਇੰਦਰੀਆਂ ਨੇ, ਸਾਡੇ ਵੱਸ ਵਿੱਚ ਰਹਿਣ ਤੇ ਅਸੀਂ ਆਪਣਾ ਤਨ ਤੇ ਆਪਣਾ ਮਨ ਗੁਰੂ ਨੂੰ ਸਮਰਪਿਤ ਕਰਕੇ ਆਪਣਾ ਜੀਵਨ ਸਫਲ ਕਰ ਸਕੀਏ।